Mardana Ji, ਇਹਨਾਂ ਦਾ ਜਨਮ ਸੰਨ ਚੌਦਾਂ ਸੌ ਉਨਾਹਠ ਫਰਵਰੀ ਦਾ ਮਹੀਨਾ, ਰਾਏ ਭੋਏ ਦੀ ਤਲਵੰਡੀ ਮੀਰ ਬਦਰਾ ਜੀ ਦੇ ਘਰ ਮਾਤਾ ਲੱਖੋ ਜੀ ਦੀ ਕੁੱਖ ਤੋਂ ਜਨਮ ਹੁੰਦਾ ਹੈ। ਮੁਸਲਮਾਨ ਧਰਮ ਦੇ ਨਾਲ ਸੰਬੰਧ ਰੱਖਦੇ ਆ। ਸੰਗੀਤ ਇਹਨਾਂ ਨੂੰ ਗੁੜਤੀ ਵਿੱਚ ਵਿਰਾਸਤ ਵਿੱਚ ਚੱਲਿਆ ਆ ਰਿਹਾ ਹੈ। ਉਹੀ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਮਿਲ ਗਿਆ। ਕੁਝ ਵਿਦਵਾਨਾਂ ਦਾ ਇਹ ਮੰਨਣਾ ਕਿ ਦੋ ਹੀ ਭਰਾ ਨੇ, ਇੱਕ ਦਾਨਾ ਤੇ ਇੱਕ ਮਰਦਾਨਾ। ਤੇ ਕੁਝ ਵਿਦਵਾਨਾਂ ਦਾ ਇਹ ਮੰਨਣਾ ਵੀ ਪਹਿਲਾਂ ਕਈ ਘਰ ਵਿੱਚ ਬੱਚੇ ਆਏ ਪਰ ਕਿਸੇ ਦਾ ਵਿਹੜੇ ਵਿੱਚ ਖੇਡਣਾ ਨਸੀਬ ਨਹੀਂ ਹੋਇਆ, ਕੋਈ ਮਾਪਿਆਂ ਦੀ ਗੋਦ ਦਾ ਲੰਬਾ ਸਮਾਂ ਸ਼ਿੰਗਾਰ ਨਹੀਂ ਬਣ ਕੇ ਰਹਿ ਸਕਿਆ। ਆਉਂਦਾ ਸੀ ਤੇ ਰੱਬ ਨੂੰ ਪਿਆਰਾ ਹੋ ਜਾਂਦਾ ਸੀ। ਤੇ ਮਾਂ ਨੇ ਇਹਦਾ ਨਾਂ ਹੀ ਮਰ ਜਾਣਾ ਰੱਖ ਦਿੱਤਾ ਕਿ ਮਰ ਤਾਂ ਜਾਣਾ ਹੀ ਆ। ਤੇ ਧੰਨ ਗੁਰੂ ਨਾਨਕ ਸਾਹਿਬ ਮਿਲਦੇ ਆ, ਕਹਿੰਦੇ ਇਹ ਮਰ ਜਾਣਾ ਨਹੀਂ, ਇਹ ਮਰਦਾਨਾ ਹੈ, ਇਹ ਤਾਂ ਦੁਨੀਆ ਨੂੰ ਮਰਦਾਨੇ ਬਣਾਏਗਾ, ਇਹ ਤਾਂ ਦੁਨੀਆ ਦੇ ਅੰਦਰ ਇੱਕ ਰੱਬੀ ਜੋਤ ਜਗਾ ਕੇ ਟੁੱਟਿਆ ਹੋਇਆਂ ਨੂੰ ਰੱਬ ਨਾਲ ਜੋੜੇਗਾ, ਇਹਨੇ ਮਰਨਾ ਨਹੀਂ, ਇਹ ਤਾਂ ਮਰੀਆਂ ਹੋਈਆਂ ਰੂਹਾਂ ਨੂੰ ਜੀਵਤ ਕਰਨ ਵਾਲਾ ਹੈ। Bhai Mardana Ji ਦੀ ਸ਼ਾਦੀ ਮਾਤਾ ਅੱਲਾ ਰੱਖੀ ਨਾਲ, ਬੀਬੀ ਅੱਲਾ ਰੱਖੀ ਦੇ ਨਾਲ ਹੁੰਦੀ ਹੈ। ਇਹਨਾਂ ਦੇ ਘਰ ਤਿੰਨ ਸੰਤਾਨ ਵਿੱਚ ਬੱਚੇ ਨੇ, ਦੋ ਪੁੱਤਰ ਨੇ, ਭਾਈ ਸਜਾਦਾ, ਭਾਈ ਰਜਾਦਾ। ਬੱਚੀ ਦਾ ਨਾਂ ਕਿਸੇ ਨੇ ਕਾਕੋ ਲਿਖਿਆ, ਕਿਸੇ ਨੇ ਕਾਕੀ ਲਿਖਿਆ। ਇਹ Bhai Mardana Ji ਦਾ ਖਾਨਦਾਨ ਹੈ, ਇਹ ਉਹਨਾਂ ਦਾ ਪਰਿਵਾਰ ਹੈ। ਖੈਰ ਆਪਾਂ ਗੱਲ ਕਰਨੀ ਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਲੀ ਰਬਾਬ ਵਜਾਇਂਦਾ ਮਰਦਾਨਾ, ਮਜਲਸ ਮਰਦਾਨਾ। ਮਹਾਰਾਜ ਕਹਿੰਦੇ ਜਿਹਨੂੰ ਭਾਈ ਗੁਰਦਾਸ ਨਾ ਰਬਾਬ ਬੜੀ ਭਲੀ ਵਜਾਉਣਾ, ਬੜੀ ਸੋਹਣੀ ਵਜਾਉਣਾ, ਚੱਲ ਆ ਰਲ ਕੇ ਇਸ ਰਬਾਬ ਦੇ ਨਾਲ ਰੱਬ ਦੀ ਸਿਫਤ ਕਰੀਏ। ਇੱਕ ਦਿਨ ਰਬਾਬ ਵਜਾ ਰਿਹਾ, ਇੱਕ ਦਿੱਲੀ ਤੋਂ ਕਿਸੇ ਨੇ ਨਾ ਇੱਕ ਛੋਟਾ ਜਿਹਾ ਪੰਪਲੇਟ ਛਾਪਿਆ, ਵਿਦਵਾਨ ਨੇ ਉਹ ਵੀ, ਉਹਨਾਂ ਨੇ ਲਿਖਿਆ ਵੀ ਧੰਨ ਗੁਰੂ ਨਾਨਕ ਸਾਹਿਬ ਦੇ ਜਿਹੜੇ ਪਿਤਾ ਮਹਿਤਾ ਕਲਿਆਣ ਦਸ ਪਿੰਡਾਂ ਦੇ ਪਟਵਾਰੀ ਆ, ਤੇ ਜਿਹੜੇ ਮੀਰ ਬਦਰਾ ਜੀ ਨੇ ਭਾਈ ਮਰਦਾਨਾ ਜੀ ਦੇ ਪਿਤਾ, ਉਹਨਾਂ ਦਾ ਕਈ ਲੋੜਾਂ ਨੂੰ ਲੈ ਕੇ ਗੁਰੂ ਨਾਨਕ ਸਾਹਿਬ ਦੇ ਘਰ 'ਚ ਪਹਿਲਾਂ ਹੀ ਬੜਾ ਆਉਣ ਜਾਣ ਬਣਿਆ। ਭਾਈ ਮਰਦਾਨਾ ਜੀ ਵੀ ਕਈ ਵਾਰ ਉਹਨਾਂ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਘਰ ਪਹਿਲਾਂ ਆ ਚੁੱਕੇ ਹੋਏ ਆ। ਕੁਝ ਕੁ ਵਿਦਵਾਨ ਇਹ ਕਹਿੰਦੇ ਆ ਉਹ ਬੈਠੇ ਕਿਸੇ ਝਾੜੀਆਂ ਓਹਲੇ ਵਣ ਦੇ ਓਹਲੇ ਰਬਾਬ ਵਜਾ ਰਹੇ ਸਨ। ਗੁਰੂ ਨਾਨਕ ਸਾਹਿਬ ਨੇ ਰਬਾਬ ਸੁਣੀ ਤੇ ਕੋਲ ਜਾ ਕੇ ਕਹਿੰਦੇ ਤੂੰ ਰਬਾਬ ਬੜੀ ਭਲੀ ਵਜਾਉਣਾ, ਤੇਰਾ ਨਾਮ ਕੀ ਆ? ਕਹਿੰਦਾ ਜੀ ਦਾਨਾ। ਮਹਾਰਾਜ ਕਹਿੰਦੇ ਦਾਨਾ ਨਹੀਂ ਮਰਦਾਨਾ ਬਣ ਤੂੰ। ਇਹ ਇਸ ਰਬਾਬ ਨੂੰ ਵਜਾ ਕੇ ਕੀ ਮਿਲਦਾ? ਕਹਿੰਦਾ ਜੀ ਲੋਕਾਂ ਦੇ ਬੂਹੇ ਤੇ ਵਜਾਉਣਾ, ਕੋਈ ਸੇਰ ਦੋ ਸੇਰ ਦਾਣੇ ਮਿਲ ਜਾਂਦੇ ਆ, ਕੋਈ ਕੱਪੜਾ ਮਿਲ ਜਾਂਦਾ, ਮੇਰੇ ਮੇਰੀ ਘਰ ਦੀ ਗੁਜ਼ਰਾਨ ਚੱਲਦੀ ਆ। ਮੈਂ ਲੋਕਾਂ ਦੇ ਕੁਰਸੀ ਨਾਮੇ ਜਦੋਂ ਇਸ ਰਬਾਬ ਨਾਲ ਗਾ ਕੇ ਵਜਾਉਣਾ ਤੇ ਸੁਣਾਉਣਾ ਤੇ ਮੈਨੂੰ ਲੋਕ ਖੁਸ਼ ਹੋ ਕੇ ਕਾਫੀ ਕੁਛ ਮੇਰੀ ਝੋਲੀ 'ਚ ਪਾ ਦਿੰਦੇ ਆ, ਇਹਦੇ ਨਾਲ ਮੇਰੀ ਰੋਜ਼ੀ ਰੋਟੀ ਚੱਲਦੀ ਆ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਜੇ ਇਹ ਨਹੀਂ ਹੋ ਸਕਦਾ, ਇਸ ਰਬਾਬ ਨਾਲ ਤੂੰ ਰੱਬ ਦੀ ਸਿਫਤ ਕਰੇ, ਖੁਦਾ ਦੀ ਸਿਫਤ ਕਰੇ, ਘਰ ਪਰਿਵਾਰ ਤਾਂ ਤੇਰਾ ਚੱਲਣਾ ਹੀ ਚੱਲਣਾ, ਰੋਜ਼ਗਾਰ ਤਾਂ ਤੇਰਾ ਚੱਲਣਾ ਹੀ ਚੱਲਣਾ, ਤੂੰ ਇਸ ਰਬਾਬ ਨਾਲ ਜੁੜ ਕੇ ਰੱਬ ਦੀ ਸਿਫਤ ਕਰ, ਤੂੰ ਨਿਰੰਕਾਰ ਨੂੰ ਮਿਲ ਜਾਏਗਾ।
ਤੇਰਾ ਦੀਨ ਤੇ ਦੁਨੀਆ ਦੋਨੀ ਥਾਈਂ ਭਲਾ ਹੋਏਗਾ, ਲੋਕ ਤੇ ਪਰਲੋਕ ਦੋਨੀ ਥਾਈਂ ਭਲਾ ਹੋਏਗਾ। ਤੇ ਕਹਿੰਦੇ ਨੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਇਹ ਬਚਨ ਭਾਈ ਮਰਦਾਨਾ ਜੀ ਨੇ ਸੁਣਿਆ ਤੇ ਨਾਲ ਇੱਕ ਜਵਾਬ ਸਵਾਲ ਜ਼ਰੂਰ ਆਇਆ ਸੀ, ਮਹਾਰਾਜ ਮੇਰੇ ਘਰ ਪਰਿਵਾਰ ਦੀ ਗੁਜ਼ਰਾਨ ਕਿਵੇਂ ਚੱਲੇਗੀ? ਮਹਾਰਾਜ ਕਹਿੰਦੇ ਜਿਹਦੀ ਸਿਫਤ ਕਰੇਗਾ ਤੇਰੇ ਪਰਿਵਾਰ ਦਾ ਪਰਵਰਿਸ਼ ਪਰਵਰਦਗਾਰ ਉਹ ਪਰਮਾਤਮਾ ਕਰੇਗਾ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਜਿਹਨੇ ਪੈਦਾ ਕੀਤਾ ਸਾਰਿਆਂ ਨੂੰ ਰਿਜ਼ਕ ਉਹ ਦੇ ਰਿਹਾ, ਤੇਰੇ ਘਰ ਵੀ ਉਹ ਪਹੁੰਚਾਏਗਾ। ਚਲੋ ਪਟਵਾਰੀ ਘਰਾਣਾ ਹੈ, ਪੰਜ ਸੌ ਏਕੜ ਦੇ ਮਾਲਕ ਨੇ ਗੁਰੂ ਨਾਨਕ ਸਾਹਿਬ, ਤੇ ਘਰ ਕਹਿ ਕੇ ਗਏ ਹੋਣਗੇ ਭਾਈ ਮਰਦਾਨੇ ਦੇ ਘਰ ਕੋਈ ਤੋਟਾ ਨਾ ਆਉਣ ਦਿਓ, ਜੋ ਚਾਹੀਦਾ ਇਹਦੇ ਘਰ ਰਾਸ਼ਨ ਪਾਣੀ ਕੱਪੜਾ ਲੀੜਾ ਖੁਸ਼ੀ ਗਮੀ ਜੋ ਚਾਹੀਦਾ ਉਹ ਕੋਈ ਤੋਟਾ ਨਾ ਆਵੇ, ਘਰ ਵਿੱਚ ਕਹਿ ਕੇ ਗਏ ਹੋਣੇ ਆ। ਜਿਹੜਾ ਗੁਰੂ ਨਾਨਕ ਸਾਹਿਬ ਨਾਲ ਜੁੜ ਜਾਂਦਾ ਵੈਸੇ ਉਹਦੇ ਘਰ 'ਚ ਤੋਟਾ ਰਹਿੰਦਾ ਕੋਈ ਨਹੀਂ, ਉਹਦੇ ਘਰ 'ਚ ਕਮੀ ਰਹਿੰਦੀ ਕੋਈ ਨਹੀਂ। ਭਾਈ ਮਰਦਾਨਾ ਪਹਿਲੀ ਵਾਰ ਕਹਿਣ ਤੇ ਗੁਰੂ ਨਾਨਕ ਸਾਹਿਬ ਨਾਲ, ਦੇਖੋ ਨਿੱਕੀਆਂ ਨਿੱਕੀਆਂ ਜਿੰਦਾਂ ਨੇ। ਭਾਈ ਮਰਦਾਨਾ ਜੀ ਦਾ ਚੌਦਾਂ ਸੌ ਉਨਾਹਠ ਵਿੱਚ ਜਨਮ ਹੈ, ਧੰਨ ਗੁਰੂ ਨਾਨਕ ਸਾਹਿਬ ਦਾ ਚੌਦਾਂ ਸੌ ਉਣਹੱਤਰ, ਨੌ ਸਾਲ ਦੋ ਮਹੀਨੇ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਸਾਹਿਬ ਨਾਲੋਂ ਵੱਡੇ ਆ। ਪੌਣੇ ਪਝੱਤਰ ਸਾਲ ਕੁੱਲ ਉਮਰ ਹੈ, ਸੰਤਾਲੀ ਸਾਲ ਧੰਨ ਗੁਰੂ ਨਾਨਕ ਸਾਹਿਬ ਨਾਲ ਰਹੇ ਆ। ਜਿਨ੍ਹਾਂ ਨੇ ਪੰਜ ਸੌ ਪੰਤਾਲੀ ਦੇ ਕਰੀਬ ਮਹੀਨੇ ਗੁਰੂ ਨਾਨਕ ਸਾਹਿਬ ਨਾਲ ਬਤੀਤ ਕੀਤੇ ਆ, ਸੋਲਾਂ ਹਜ਼ਾਰ ਨੌ ਸੌ ਕੁਛ ਦਿਨ ਆਪਣੀ ਜ਼ਿੰਦਗੀ ਦੇ ਗੁਰੂ ਨਾਨਕ ਸਾਹਿਬ ਨਾਲ ਬਤੀਤ ਕੀਤੇ ਆ। ਉਹ ਭਾਈ ਮਰਦਾਨਾ ਜੀ ਨਾਲ ਤੁਰੇ ਆ ਤੇ ਨਿੱਕੀਆਂ ਨਿੱਕੀਆਂ ਜਿੰਦਾਂ ਨੇ ਇੱਕ ਬੜਾ ਵੱਡਾ ਫੈਸਲਾ ਲਿਆ। ਗੁਰੂ ਨਾਨਕ ਸਾਹਿਬ ਦੀ ਉਮਰ ਉਸ ਵੇਲੇ ਉਹ ਜਿਹੜੀ ਗਿਆਰਾਂ ਕੁ ਸਾਲਾਂ ਦੀ ਆ, ਗਿਆਰਾਂ ਸਾਲ ਦੀ ਉਮਰ 'ਚ ਭਾਈ ਮਰਦਾਨੇ ਨੂੰ ਮਿਲ ਰਹੇ ਆ। ਚਲੋ ਭਾਈ ਮਰਦਾਨਾ ਦੀ ਉਮਰ ਇੱਕੀ ਸਾਲ ਲਾ ਲਓ, ਜੇ ਦਸ ਸਾਲ ਅਸੀਂ ਵੱਡੇ ਮੰਨੀਏ ਤਾਂ ਇੱਕੀ ਸਾਲ ਲਾ ਲਓ। ਨਿੱਕੀਆਂ ਨਿੱਕੀਆਂ ਇਹ ਜਿੰਦਾਂ ਫੈਸਲਾ ਕਿੱਡਾ ਵੱਡਾ ਵੀ ਚੱਲ ਮੇਰੇ ਨਾਲ, ਆਪਾਂ ਨੇ ਰਲ ਮਿਲ ਕੇ ਸੰਸਾਰ ਦਾ ਭਲਾ ਕਰਨਾ ਹੈ, ਆਪਾਂ ਰਲ ਮਿਲ ਕੇ ਰੱਬੀ ਹੋਕਾ ਪੂਰੇ ਸੰਸਾਰ ਵਿੱਚ ਦੇਣਾ ਹੈ, ਆਪਾਂ ਸਤਨਾਮ ਦਾ ਮੰਤਰ ਸੰਸਾਰ ਵਿੱਚ ਵੰਡਣਾ ਹੈ। ਨਿੱਕੀਆਂ ਜਿੰਦਾਂ ਨੇ ਵੱਡਾ ਫੈਸਲਾ ਲਿਆ, ਗੁਰੂ ਨਾਨਕ ਸਾਹਿਬ ਦਾ ਸੇਵਕ ਬਣ ਗਿਆ, ਨਾਲ ਨਾਲ ਰਹਿਣ ਵਾਲਾ, ਈਵਨ ਕਿ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਦਾ ਭਰਾ ਬਣ ਕੇ ਨਾਲ ਰਹਿਣਾ ਸ਼ੁਰੂ ਕੀਤਾ, ਸਤਸੰਗ ਕਰਨੀ ਸ਼ੁਰੂ ਕੀਤੀ। ਉਹ ਵਕਤ ਆਇਆ ਜਦੋਂ ਰਾਏ ਭੋਏ ਦੀ ਤਲਵੰਡੀ ਤੋਂ ਸੁਲਤਾਨਪੁਰ ਆਉਂਦੇ ਆ, ਸੁਲਤਾਨਪੁਰ ਵੇਈ ਨਦੀ ਦਾ ਇੱਕ ਕ੍ਰਿਸ਼ਮਾ ਵਾਪਰਦਾ ਹੈ। ਭਾਈ ਮਰਦਾਨੇ ਦਾ ਸਿਦਕ ਉਦੋਂ ਵੀ ਨਹੀਂ ਡੋਲਦਾ, ਪਰ ਉਦਾਸੀਆਂ ਜਦੋਂ ਆਰੰਭ ਕਰਨ ਦੀ ਬਾਤ ਆਉਂਦੀ ਹੈ, ਭਾਈ ਮਰਦਾਨੇ ਦੀ ਰਵਾਬ ਪੁਰਾਣੀ ਹੋ ਚੁੱਕੀ ਹੈ, ਰਵਾਬ ਨਵੀਂ ਖਰੀਦਣ ਵਾਸਤੇ ਬੇਬੇ ਨਾਨਕੀ ਕੋਲ ਜਾਂਦੇ ਆ, ਬੇਬੇ ਮੈਂ ਤੇਰੇ ਵੀਰ ਆਪਣੇ ਖੁਦਾ ਦੇ ਨੂਰ ਦੇ ਨਾਲ ਜਾਣਾ ਹੈ, ਮੈਂ ਉਹਦੇ ਨਾਲ ਬੈਠ ਕੇ ਰੱਬੀ ਸਿਫਤ ਸਲਾਹ ਕਰਨੀ ਆ, ਮੈਨੂੰ ਥੋੜੀ ਜਿਹੀ ਮਾਇਆ ਦੇ, ਮੈਂ ਰਵਾਬ ਨਵੀਂ ਖਰੀਦ ਕੇ ਉਹਦੇ ਨਾਲ ਤੁਰਾਂ। ਬੇਬੇ ਨਾਨਕੀ ਨੇ ਕੁਝ ਮਾਇਆ ਦਿੱਤੀ। ਭੈਰੋਆਣੇ ਪਿੰਡ 'ਚ ਭਾਈ ਫਰੰਦਾ ਜੀ ਕੋਲ ਜਾਂਦੇ ਆ, ਉਹਨੇ ਰਵਾਬ ਬੜੀ ਸੋਹਣੀ ਬਣਾ ਕੇ ਰੱਖੀ ਹੋਈ ਹੈ।
ਭਾਈ ਮਰਦਾਨੇ ਨੂੰ ਬੜੀਆਂ ਰਬਾਬਾਂ ਦਿਖਾਈਆਂ, ਉਹ ਕਹਿੰਦਾ ਜਿਹੜੀ ਸਾਹਮਣੇ ਟੰਗੀ ਆ ਉਹ ਦਿਖਾ। ਉਹ ਕਹਿੰਦਾ ਮੈਂ ਇਹ ਬਿਲਕੁਲ ਨਹੀਂ ਦਿਆਂਗਾ, ਇਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਵਾਸਤੇ ਮੈਂ ਰੱਖੀ ਆ। ਤੇ ਉਹਨੇ ਕਿਹਾ ਜਿੰਨੀ ਮਰਜ਼ੀ ਕੀਮਤ ਲੈ, ਇਹ ਰਬਾਬ ਮੈਂ ਇਹੀ ਲੈ ਕੇ ਜਾਣੀ ਆ। ਉਹਨੇ ਰਬਾਬ ਦੇ ਦਰਸ਼ਨ ਕੀਤੇ, ਵਜਾ ਕੇ ਵੇਖਿਆ। ਜਦੋਂ ਬੋਝੇ ਚੋਂ ਪੈਸੇ ਕੱਢਣ ਲੱਗਿਆ ਤੇ ਭਾਈ ਫਰੰਦਾ ਕੀਮਤ ਦੱਸਣ ਤੋਂ ਪਹਿਲਾਂ ਕਹਿੰਦਾ ਇਹਦੀ ਕੀਮਤ ਤਾਂ ਅਸਲ ਵਿੱਚ ਇਹ ਹੈ, ਇਹ ਰਬਾਬ ਦੀ ਕੀਮਤ ਉਸ ਦਿਨ ਪੂਰੀ ਹੋਏਗੀ ਜਦੋਂ ਇਹ ਰਬਾਬ ਕੇਵਲ ਗੁਰੂ ਨਾਨਕ ਦੇ ਚਰਨਾਂ 'ਚ ਵੱਜੇ, ਕਿਸੇ ਹੋਰ ਦੇ ਦਰ ਤੇ ਨਾ ਵੱਜੇ, ਮੈਂ ਸਮਝਾਂਗਾ ਇਹਦੀ ਕੀਮਤ ਪੂਰੀ ਹੋ ਗਈ। ਭਾਈ ਮਰਦਾਨੇ ਨੇ ਕਿਹਾ ਮੈਂ ਗੁਰੂ ਨਾਨਕ ਦਾ ਸੇਵਕ ਹਾਂ, ਲੈ ਤੇਰੇ ਨਾਲ ਵਾਅਦਾ ਰਿਹਾ, ਜਿੰਨਾ ਵੀ ਸਮਾਂ ਰੱਬ ਨੇ ਚਾਹਿਆ ਜਦੋਂ ਤੱਕ ਇਹ ਰਬਾਬ ਵੱਜੇਗੀ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਹੀ ਵੱਜੇਗੀ। ਸੰਤਾਲੀ ਸਾਲ ਉਹ ਰਬਾਬ ਵੱਜੀ, ਗੁਰੂ ਨਾਨਕ ਸਾਹਿਬ ਦੇ ਦਰ ਤੇ ਵੱਜੀ, ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਵੱਜੀ, ਕਿਸੇ ਹੋਰ ਦੇ ਬੂਹੇ ਤੇ ਨਹੀਂ ਵੱਜੀ। ਉਹ ਰਬਾਬ ਫਿਰ ਜਿੱਥੇ ਜਿੱਥੇ ਵੱਜਦੀ ਗਈ, ਮਹਾਰਾਜ ਕਹਿੰਦੇ ਪਾਪੀਆਂ ਦਾ ਭਲਾ ਹੁੰਦਾ ਗਿਆ, ਚੋਰ ਸੰਤ ਬਣਦੇ ਗਏ। ਤੇ ਭਾਈ ਮਰਦਾਨੇ ਦੀ ਹੁਣ ਤੁਸੀਂ ਕੁਰਬਾਨੀ ਦੇਖੋ ਕਿੰਨੀ ਵੱਡੀ ਆ, ਮਹਾਰਾਜ ਨਾਲ ਤੁਰਦਾ। ਮੈਂ ਇੱਕ ਦੋ ਬੇਨਤੀਆਂ ਕਰਕੇ ਸਮਾਪਤੀ ਕਰਨ ਲੱਗਿਆ। ਹਰਿਦੁਆਰ ਦੀ ਧਰਤੀ ਤੇ ਇੱਕ ਪਾਂਡਾ ਜਿਹੜਾ ਆਪਣਾ ਕਿਰਿਆ ਕਰਮ ਕਰ ਰਿਹਾ, ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਅਸਲ ਵਿੱਚ ਬਹਾਨਾ ਹੈ। ਭਾਈ ਮਰਦਾਨੇ ਨੂੰ ਕਹਿੰਦਾ ਜਾ ਅੱਗ ਲੈ ਕੇ ਆ, ਪਰ ਚੜ੍ਹਦੇ ਵਾਲੇ ਪਾਸੇ ਖੜੀ। ਚੜ੍ਹਦੇ ਵਾਲੇ ਜਦੋਂ ਖੜੇ, ਭਾਈ ਮਰਦਾਨੇ ਦਾ ਪਰਛਾਵਾਂ ਚੁੱਲ੍ਹੇ ਚੌਂਕੇ ਤੇ ਪਿਆ ਤੇ ਉਹਨੇ ਅੱਗ ਦੀ ਉਹ ਜਿਹੜਾ ਬਾਲਣ ਦੇ ਵਿੱਚੋਂ ਚੁੱਲ੍ਹੇ ਵਿੱਚੋਂ ਇੱਕ ਲੱਕੜੀ ਬਲਦੀ ਹੋਈ ਲੈ ਕੇ ਮਗਰ ਪਿਆ, ਕਹਿੰਦਾ ਤੇਰੇ ਪਰਛਾਵੇਂ ਨੇ ਮੇਰਾ ਧਰਮ ਪਿੱਟ ਦਿੱਤਾ। ਗੁਰੂ ਨਾਨਕ ਸਾਹਿਬ ਕੋਲ ਆ ਕੇ ਉਸ ਉਸ ਪਾਂਡੇ ਨੂੰ ਕੁਛ ਨਹੀਂ ਕਿਹਾ, ਬਲਕਿ ਸਮਝਾਉਣ ਦਾ ਢੰਗ ਵੇਖੋ। ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਨੂੰ ਝਿੜਕ ਰਿਹਾ, ਕਹਿੰਦੇ ਮਰਦਾਨਿਆ ਤੈਨੂੰ ਪਤਾ ਨਹੀਂ ਲੱਗਦਾ ਤੂੰ ਕਿਉਂ ਇਹਦੇ ਚੁੱਲ੍ਹੇ ਚੌਂਕੇ ਤੇ ਆਪਣਾ ਪਰਛਾਵਾਂ ਪਾਇਆ? ਦੇਖਦਾ ਸੀ ਵਿਚਾਰੇ ਦਾ ਕਿੱਡਾ ਨਾਜ਼ੁਕ ਧਰਮ ਹੈ, ਤੇਰਾ ਪਰਛਾਵਾਂ ਪੈਣ ਨਾਲ ਹੀ ਟੁੱਟ ਗਿਆ। ਕਿੱਡਾ ਕਮਜ਼ੋਰ ਧਰਮ ਹੈ, ਤੇਰੇ ਪਰਛਾਵੇਂ ਨਾਲ ਟੁੱਟ ਗਿਆ। ਚਲੋ ਚੰਗਾ ਹੋਇਆ ਹਲੇ ਇਹਦੇ ਕੋਲੇ ਜ਼ਿੰਦਗੀ ਬਚੀ ਹੈ, ਇਹ ਫੇਰ ਆਪਣਾ ਧਰਮ ਜਿਹੜਾ ਕਮਾ ਲਏਗਾ। ਜੇ ਅੰਤਲੇ ਸਮੇਂ ਇਹ ਘਟਨਾ ਵਾਪਰਦੀ ਹੈ, ਕਰਦਾ ਕੀ? ਸਾਰੀ ਜ਼ਿੰਦਗੀ ਦੇ ਜਪ ਤਪ ਇਹਦੇ ਤਾਂ ਪਿੱਟੇ ਜਾਣੇ ਸੀ। ਪਰ ਮਰਦਾਨਿਆ, ਜਿਹੜਾ ਧਰਮ ਮੈਂ ਤੈਨੂੰ ਦਿੱਤਾ, ਜਿਹੜਾ ਧਰਮ ਮੈਂ ਮਨੁੱਖਤਾ ਦੀ ਝੋਲੀ ਵਿੱਚ ਪਾਉਣ ਵਾਸਤੇ ਆਇਆ, ਇਹ ਤਾਂ ਪਰਛਾਵੇਂ ਨਾਲ ਟੁੱਟ ਗਿਆ। ਇਹ ਧਰਮ ਤਾਂ ਤਵੀਆਂ ਤੇ ਬੈਠ ਕੇ ਵੀ ਨਹੀਂ ਟੁੱਟੇਗਾ, ਇਹ ਧਰਮ ਖੋਪਰ ਲਹਾ ਕੇ ਵੀ ਨਹੀਂ ਟੁੱਟੇਗਾ, ਇਹ ਧਰਮ ਬੰਦ-ਬੰਦ ਕਟਾ ਕੇ ਨਹੀਂ ਟੁੱਟੇਗਾ। ਇਹ ਧਰਮ ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਆਰਿਆਂ ਨਾਲ ਤਾਂ ਆਪਣਾ ਆਪ ਚਿਰਵਾ ਲਏਗਾ ਕੋਈ, ਪਰ ਇਹ ਧਰਮ ਨਹੀਂ ਟੁੱਟੇਗਾ। ਮੈਂ ਧਰਮ ਆਹ ਦੇ ਕੇ ਜਾਣਾ ਹੈ। ਕੌਡੇ ਰਾਖਸ਼ ਕੋਲ ਜਾਣਾ ਕਿਹੜੇ ਖਤਰੇ ਤੋਂ ਖਾਲੀ ਸੀ? ਭਾਈ ਮਰਦਾਨਾ ਜੀ ਪਹਿਲਾਂ ਜਾਂਦੇ ਆ। ਨੂਰ ਸ਼ਾਹ ਜਾਦੂਗਰਨੀ ਕੋਲ ਜਾਣਾ ਕੋਈ ਖਤਰੇ ਤੋਂ ਖਾਲੀ ਸੀ? Bhai Mardana Ji ਪਹਿਲਾਂ ਜਾਂਦੇ ਆ। ਵਲੀ ਕੰਧਾਰੀ ਐਡਾ ਰਿੱਧੀਆਂ ਸਿੱਧੀਆਂ ਦਾ ਮਾਲਕ ਜਿਹੜਾ ਆਉਂਦਾ ਪੜਨੇ ਪਾ ਦਿੰਦਾ, ਪਰ ਉਹਦੇ ਕੋਲ ਜਾਣਾ ਕੋਈ ਕੁਰਬਾਨੀ ਥੋੜਾ ਥੋੜੀ ਸੀ। ਭਾਈ ਮਰਦਾਨਾ ਪਾਣੀ ਲੈਣ ਵਾਸਤੇ ਜਾਂਦਾ, ਉਹਨੇ ਕਿਹਾ ਤੂੰ ਚੇਲਾ ਕਿਹਦਾ, ਸ਼ਾਗਿਰਦ ਕਿਹਦਾ? ਉਹਨੇ ਕਿਹਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ, ਜਹਾਰ ਪੀਰ ਜਗਤ ਗੁਰੂ ਬਾਬੇ ਦਾ ਮੈਂ ਮੁਰੀਦ ਹਾਂ। ਵਲੀ ਕੰਧਾਰੀ ਕਹਿੰਦਾ ਬਾਣੀ ਮੈਂ ਤਾਂ ਦਿਆਂਗਾ ਜੇ ਉਹਦੀ ਸਿੱਖੀ ਛੱਡ ਕੇ ਮੇਰਾ ਮਤ ਧਾਰਨ ਕਰੇ।
ਜੇ ਤੂੰ ਮੇਰਾ ਸੇਵਕ, ਮੇਰਾ ਪੈਰੋਕਾਰ ਬਣੇ ਤਾਂ ਪਾਣੀ ਮਿਲਣਾ ਹੈ। ਭਾਈ ਮਰਦਾਨਾ ਜੀ ਦਾ ਹੁਣ ਜਵਾਬ ਸੁਣਿਓ ਕੀ ਸੀ। ਕਹਿਣ ਲੱਗੇ, ਬਲੀ ਕੰਧਾਰੀ ਜੀ, ਮੇਰੇ ਕੋਲੇ ਇੱਕੋ ਹੀ ਦਿਲ ਸੀ, ਉਹ ਮੈਂ ਗੁਰੂ ਨਾਨਕ ਸਾਹਿਬ ਨੂੰ ਦੇ ਚੁੱਕਿਆ, ਜੇ ਦੋ ਹੁੰਦੇ ਮੈਂ ਇੱਕ ਤੈਨੂੰ ਦੇ ਜਾਂਦਾ, ਪਰ ਕਰਾਂ ਕੀ, ਅੱਲਾਹ ਤਾਲਾ ਖੁਦਾਵੰਦ ਕਰੀਮ ਨੇ ਇੱਕੋ ਹੀ ਦਿਲ ਦਿੱਤਾ ਸੀ ਜਿਹੜਾ ਗੁਰੂ ਨਾਨਕ ਸਾਹਿਬ ਦਾ ਹੋ ਚੁੱਕਿਆ, ਜਿਹੜਾ ਗੁਰੂ ਨਾਨਕ ਸਾਹਿਬ ਦਾ ਬਣ ਚੁੱਕਿਆ। ਤੇ ਮੈਂ ਪਾਣੀ ਬਦਲੇ ਧਰਮ ਨਹੀਂ, ਗੁਰੂ ਨਾਨਕ ਨੇ ਕਿਹਾ ਮੈਂ ਧਰਮ ਉਹ ਦੇ ਕੇ ਜਾਣਾ ਜਿਹੜਾ ਖੂਨ ਦੀਆਂ ਨਦੀਆਂ ਵਹਾ ਕੇ ਵੀ ਕਦੇ ਦੇਖ ਕੇ ਘਬਰਾ ਕੇ ਟੁੱਟੇਗਾ ਨਹੀਂ। ਪਾਣੀ ਪਿੱਛੇ ਤਾਂ ਇਸ ਧਰਮ ਨੇ ਕੀ ਟੁੱਟਣਾ, ਪਾਣੀ ਪਿੱਛੇ ਇਸ ਧਰਮ ਨੇ ਕੀ ਟੁੱਟਣਾ। ਤੇ ਜਦੋਂ ਗੁਰੂ ਨਾਨਕ ਸਾਹਿਬ ਦਾ ਜਿਸ ਦਿਨ ਆਨੰਦ ਕਾਰਜ ਸ਼ਾਦੀ ਵਿਆਹ ਸੀ, ਮਹਾਰਾਜ ਨੇ ਭਰ ਭਰ ਕੇ ਗਰੀਬਾਂ ਨੂੰ ਸੋਨੇ ਚਾਂਦੀ ਹੀਰੇ ਮੋਹਰਾਂ ਜਵਾਹਰਾਤਾਂ ਦੇ ਥਾਲ ਵੰਡੇ, ਮਾਇਆ ਵੰਡੀ। ਭਾਈ ਮਰਦਾਨਾ ਸਵੇਰ ਤੋਂ ਸ਼ਾਮ ਤੱਕ ਦੇਖਦਾ ਰਿਹਾ, ਮੇਰੀ ਵਾਰੀ ਹੁਣ ਵੀ ਆਈ, ਹੁਣ ਵੀ ਆਈ। ਤੇ ਅੰਤ ਉਹਨੇ ਕਹਿ ਹੀ ਦਿੱਤਾ, ਮਹਾਰਾਜ ਮੈਨੂੰ ਤਾਂ ਸੀ ਕਿ ਮੈਂ ਤੁਹਾਡਾ ਸਭ ਤੋਂ ਨਜ਼ਦੀਕੀ ਸੇਵਕ, ਤੁਹਾਡੇ ਹਰ ਵੇਲੇ ਨਾਲ ਰਹਿਣਾ, ਬਿਨਾਂ ਮੰਗਿਆਂ ਤੁਸੀਂ ਮੈਨੂੰ ਆਵਾਜ਼ ਮਾਰ ਕੇ ਕਹੋਗੇ ਮਰਦਾਨਿਆ ਆ ਮਾਇਆ ਦੀ ਪੰਡ ਤੇਰੇ ਵਾਸਤੇ ਰੱਖੀ ਆ, ਚੱਕ ਕੇ ਲੈ ਜਾ, ਆ ਸੋਨਾ ਚਾਂਦੀ ਤੇਰੇ ਲਈ ਰੱਖਿਆ, ਚੱਕ ਕੇ ਲੈ ਜਾ। ਪਰ ਸਤਿਗੁਰੂ ਦੁਨੀਆ ਨੂੰ ਵੰਡੀ ਜਾ ਰਹੇ ਹੋ, ਮੇਰਾ ਤਾਂ ਨਾਂ ਹੀ ਨਹੀਂ ਕਿਤੇ। ਕੀ ਗੱਲ, ਅੱਜ ਮੇਰੇ ਲਈ ਕੁਛ ਵੀ ਨਹੀਂ ਰੱਖਿਆ, ਮੈਨੂੰ ਅੱਜ ਕੁਛ ਵੀ ਨਹੀਂ ਦੇਣਾ, ਮੈਨੂੰ ਅੱਜ ਤੁਸੀਂ ਅੱਜ ਖੁਸ਼ੀਆਂ ਦੇ ਦਿਨ ਤੇ ਕੀ ਦੋਗੇ? ਮੈਂ ਵੇਖ ਰਿਹਾ ਤੁਸੀਂ ਸਵੇਰ ਤੋਂ ਸ਼ਾਮ ਤੱਕ ਗਰੀਬਾਂ ਨੂੰ ਵਰਸਾ ਰਹੇ ਹੋ, ਲੋੜਵੰਦਾਂ ਦੀਆਂ ਝੋਲੀਆਂ ਭਰ ਰਹੇ ਹੋ। ਗੁਰੂ ਨਾਨਕ ਸਾਹਿਬ ਕਹਿੰਦੇ, ਕੌਣ ਕਹਿੰਦਾ ਮਰਦਾਨਿਆ ਕਿ ਮੈਂ ਤੇਰੇ ਲਈ ਕੁਛ ਨਹੀਂ ਰੱਖਿਆ? ਕੌਣ ਕਹਿੰਦਾ ਵੀ ਮੈਂ ਤੈਨੂੰ ਕੋਈ ਦਾਤ ਨਹੀਂ ਦਿੱਤੀ? ਅਸਲ ਵਿੱਚ ਮੈਂ ਜਿਹੜੀ ਦਾਤ ਤੈਨੂੰ ਦਿੱਤੀ ਆ ਉਹ ਮੈਂ ਕਿਸੇ ਨੂੰ ਵੀ ਨਹੀਂ ਦਿੱਤੀ। ਮਹਾਰਾਜ ਕੀ ਦਿੱਤਾ? ਗੁਰੂ ਨਾਨਕ ਸਾਹਿਬ ਕਹਿੰਦੇ ਤੈਨੂੰ ਰੱਬ ਦੇ ਕੀਰਤਨ ਦੀ ਦਾਤ ਦਿੱਤੀ ਹੈ, ਤੈਨੂੰ ਉਹਦੀ ਸਿਫਤ ਸਲਾਹ ਦੀ ਦਾਤ ਦਿੱਤੀ ਹੈ। ਉਹ ਸਿਫਤ ਸਲਾਹ ਬਖਸ਼ੀ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹੜੀ ਪਾਤਸ਼ਾਹ ਬਣਾਉਣ ਵਾਲੀ ਦਾਤ ਹੈ ਨਾ, ਉਹ ਮੈਂ ਤੇਰੀ ਝੋਲੀ 'ਚ ਪਾਈ ਆ, ਮੈਂ ਕਿਸੇ ਹੋਰ ਨੂੰ ਨਹੀਂ ਦਿੱਤੀ। ਤੂੰ ਐਵੇਂ ਨਾ ਝੋਰਾ ਕਰ। ਤੇ ਫਿਰ ਵੀ ਕਹਿੰਦਾ ਮਹਾਰਾਜ ਕਹਿੰਦੇ ਚੱਲ ਜੇ ਤੇਰਾ ਕੋਈ ਮਾਨਾ ਤਾਂ ਦੱਸ ਕੀ ਚਾਹੀਦਾ। ਕਹਿੰਦਾ ਪਾਤਸ਼ਾਹ ਅੱਜ ਤੁਹਾਡੇ ਪੁਸ਼ਾਕ ਚੋਲਾ, ਕਿਉਂਕਿ ਵਿਆਹ ਵਾਲੇ ਦਿਨ ਕੀਮਤੀ ਕੱਪੜੇ ਸੋਹਣੇ ਹੁੰਦੇ ਆ, ਇਹ ਜੇ ਮੈਨੂੰ ਦੇ ਦਿਓ ਮੈਨੂੰ ਸੋਹਣਾ ਲੱਗਦਾ। ਮਹਾਰਾਜ ਨੇ ਚੋਲਾ ਲਾਹ ਕੇ ਦਿੱਤਾ, ਕਹਿੰਦੇ ਲੈ ਲੈ ਸਭ ਕੁਝ ਤੇਰਾ ਹੀ ਆ। ਪਾ ਕੇ ਕਹਿੰਦਾ ਮਹਾਰਾਜ ਮੈਂ ਕਿਹੋ ਜਿਹਾ ਲੱਗਦਾ, ਤੁਹਾਡੇ ਬੜਾ ਫੱਬਦਾ ਸੀ। ਪਾਤਸ਼ਾਹ ਕਹਿੰਦੇ ਤੂੰ ਹੀਰਾ ਹੈ, ਹੀਰਾ ਰੇਸ਼ਮ ਦੇ ਕੱਪੜਿਆਂ 'ਚ ਹੋਵੇ, ਹੀਰਾ ਲੀਰਾਂ 'ਚ ਹੋਵੇ, ਹੀਰਾ ਹੀਰਾ ਹੀ ਰਹਿੰਦਾ ਮਰਦਾਨਿਆ। ਕੱਪੜਿਆਂ ਕਰਕੇ ਹੀਰੇ ਦੀ ਕੀਮਤ ਨਹੀਂ ਹੁੰਦੀ, ਗੁਣਾਂ ਕਰਕੇ ਹੀਰੇ ਦੀ ਕੀਮਤ ਹੈ। ਤੂੰ ਰੱਬ ਦੇ ਘਰ ਦਾ ਕੀਰਤਨੀਆ, ਤੇਰੀ ਕੀਮਤ ਕੱਪੜਿਆਂ ਕਰਕੇ ਨਹੀਂ, ਤੇਰੀ ਕੀਮਤ ਕੀਰਤਨ ਕਰਕੇ ਹੈ, ਬਾਣੀ ਕਰਕੇ ਹੈ, ਤੇਰੀ ਕੀਮਤ ਨਹੀਂ ਘਟ ਸਕਦੀ। ਪਰ ਇੱਕ ਗੱਲ ਚੇਤੇ ਰੱਖੀ, ਲਓ ਜਿਹੜਾ ਬਚਨ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਅੱਜ ਇਹ ਬਚਨ ਪੱਲੇ ਬੰਨ੍ਹ ਕੇ ਜਾਇਓ।
ਅੱਜ ਆ ਬਚਨ ਸਾਰੇ ਪੱਲੇ ਬੰਨ੍ਹ ਕੇ ਜਾਇਓ ਤੇ ਅਸੀਂ ਸਮਝ ਲਾਂਗੇ ਅਸੀਂ ਸੱਚਮੁੱਚ ਭਾਈ ਮਰਦਾਨਾ ਜੀ ਦਾ ਅੱਜ ਜਨਮ ਦਿਹਾੜਾ ਮਨਾ ਕੇ ਆਏ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਇੱਕ ਗੱਲ ਚੇਤੇ ਰੱਖੀ, ਅੱਜ ਤੂੰ ਬਾਣਾ ਨਾਨਕ ਦਾ ਪਾ ਲਿਆ, ਅੱਜ ਤੂੰ ਬਾਣਾ ਸਿੱਖੀ ਦਾ ਪਾ ਲਿਆ, ਅੱਜ ਤੂੰ ਚੋਲਾ ਆਪਣੇ ਗੁਰੂ ਦਾ ਪਾ ਲਿਆ। ਜ਼ਿੰਦਗੀ 'ਚ ਬੜਾ ਕੁਛ ਇਨਸਾਨ ਨੂੰ ਚਾਹੀਦਾ ਹੁੰਦਾ ਹੈ, ਕੋਸ਼ਿਸ਼ ਕਰੀ, ਧਿਆਨ ਰੱਖੀ, ਜਦੋਂ ਵੀ ਕਿਤੇ ਕਿਸੇ ਚੀਜ਼ ਦੀ ਲੋੜ ਪਈ ਇਸ ਚੋਲੇ ਦੀਆਂ ਕੰਨੀਆਂ ਫੜ ਕੇ ਮੇਰੇ ਕਰਤਾਰ ਤੋਂ ਮੰਗ ਲਈ, ਮੇਰਾ ਕਰਤਾਰ ਤੇਰੀ ਝੋਲੀ ਦਾਤਾਂ ਨਾਲ ਭਰ ਦੇਗਾ। ਕਿਤੇ ਇਸ ਚੋਲੇ ਦੀਆਂ ਕੰਨੀਆਂ ਫੜ ਕੇ ਕਿਸੇ ਕਬਰ ਤੋਂ ਨਾ ਮੰਗਣ ਲੱਗ ਪਈ, ਕਿਸੇ ਮੜੀ ਮਸਾਣ ਤੋਂ ਨਾ ਮੰਗਣ ਲੱਗ ਪਈ, ਕਿਸੇ ਬੰਦੇ ਅੱਗੇ ਝੋਲੀ ਨਾ ਅੱਡ ਕੇ ਖੜ ਜਾਈਂ, ਇਸ ਬਾਣੇ ਨੂੰ ਦਾਗ ਲੱਗ ਜਾਏਗਾ। ਇਸ ਗੱਲ ਦਾ ਖਿਆਲ ਰੱਖੀ। ਅੱਜ ਧਰਮ ਦਾ ਬਾਣਾ ਮੰਗਣਾ ਕਿਹਦੇ ਤੋਂ ਹੈ? ਅੱਜ ਨਿਗਾਹ ਮਾਰ ਕੇ ਵੇਖਿਓ, ਕਿਤੇ ਅਸੀਂ ਸਿੱਖੀ ਦਾ ਲਿਬਾਸ ਪਾ ਕੇ ਅਸੀਂ ਤਾਂ ਨਹੀਂ ਕਬਰਾਂ ਤੋਂ ਮੰਗੀ ਜਾ ਰਹੇ, ਅਸੀਂ ਤਾਂ ਨਹੀਂ ਮੜੀਆਂ ਮਸਾਣਾਂ ਤੋਂ ਮੰਗੀ ਜਾ ਰਹੇ, ਅਸੀਂ ਤਾਂ ਨਹੀਂ ਕਿਤੇ ਹੋਰ ਪੀਰਾਂ ਫਕੀਰਾਂ ਤੋਂ ਮੰਗੀ ਜਾ ਰਹੇ, ਅਸੀਂ ਤਾਂ ਨਹੀਂ ਕਿਸੇ ਮਨ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਅਸੀਂ ਤਾਂ ਨਹੀਂ ਕਿਸੇ ਬੰਦੇ ਨੂੰ ਗੁਰੂ ਧਾਰਨ ਕਰੀ ਬੈਠੇ। ਜ਼ਰੂਰ ਅੱਜ ਮਨਾਂ 'ਚ ਝਾਤ ਮਾਰ ਕੇ ਜਾਇਓ, ਜੇ ਅੱਜ ਅਸੀਂ ਭਾਈ ਮਰਦਾਨਾ ਜੀ ਤਰ੍ਹਾਂ ਰੱਬ ਅੱਗੇ ਝੋਲੀ ਅੱਡਣੀ ਸਿੱਖ ਗਏ, ਕੇਵਲ ਗੁਰੂ ਗ੍ਰੰਥ ਸਾਹਿਬ ਅੱਗੇ ਝੋਲੀ ਅੱਡਣੀ ਸਿੱਖ ਗਏ, ਤੇ ਅੱਜ ਸਾਨੂੰ ਭਾਈ ਮਰਦਾਨਾ ਜੀ ਦਾ ਜਨਮ ਦਿਹਾੜਾ ਮਨਾਇਆ ਸਾਡੇ ਲਈ ਸਫਲ ਹੋ ਜਾਏਗਾ, ਸਫਲ ਹੋ ਜਾਏਗਾ। ਖੈਰ ਉਹ ਉਹ ਕੀਰਤਨੀਆਂ ਜਿਹਨੇ ਉੱਨੀ ਰਾਗਾਂ ਵਿੱਚ ਮਹਾਰਾਜ ਨੇ ਜੇ ਬਾਣੀ ਉਚਾਰੀ ਗੁਰੂ ਨਾਨਕ, ਉੱਨੀ ਰਾਗਾਂ ਚ ਉਹਨੇ ਰਬਾਬ ਵਜਾਈ, ਸੰਤਾਲੀ ਸਾਲ ਨਾਲ ਰਿਹਾ। ਅੰਤਲਾ ਸਮਾਂ ਆਇਆ, ਮਹਾਰਾਜ ਕਹਿੰਦੇ ਮਰਦਾਨਿਆਂ ਦੱਸ ਤੇਰੀ ਕੋਈ ਯਾਦਗਾਰ ਬਣਾ ਦਿਆਂ, ਕੋਈ ਮੜੀ ਮਸਾਣ ਬਣਾ ਦਿਆਂ। ਮਹਾਰਾਜ ਕਹਿੰਦੇ, ਭਾਈ ਮਰਦਾਨਾ ਕਹਿੰਦਾ ਪਾਤਸ਼ਾਹ ਆ ਮਿੱਟੀ ਦੀ ਮੜੀ ਚੋਂ ਕੱਢ ਕੇ ਇੱਟਾਂ ਦੀ ਮੜੀ ਚ ਪਾਉਣਾ ਚਾਹੁੰਦੇ ਹੋ? ਨਾ ਨਾ ਨਾ, ਬਸ ਤੇਰੀ ਮੇਰੀ ਤੋੜ ਨਿਭ ਜਾਏ। ਇਹੀ ਮੰਗ ਮੰਗੀ, ਤੇਰੀ ਮੇਰੀ ਤੋੜ ਨਿਭ ਜਾਏ। ਮਹਾਰਾਜ ਕਹਿੰਦੇ ਸਮਝਿਆ ਨਹੀਂ। ਕਹਿੰਦਾ ਮਹਾਰਾਜ ਤੁਸੀਂ ਤੁਸੀਂ ਖੁਦਾ ਦੀ ਸਿਫਤ ਕਰਦੇ ਹੋ, ਮੈਂ ਤੁਹਾਡੀ ਸਿਫਤ ਕਰਦਾ। ਤੁਸੀਂ ਖੁਦਾ ਨੂੰ ਵੇਖਿਆ, ਮੈਂ ਤੁਧ ਨੂੰ ਵੇਖਿਆ, ਤੁਸੀਂ ਖੁਦਾ ਨੂੰ ਪਾਇਆ, ਹਉ ਤੁਧ ਨੂੰ ਪਾਇਆ। ਤੇਰੇ ਤੇ ਖੁਦਾ ਵਿੱਚ ਕੋਈ ਅੰਤਰ ਨਹੀਂ, ਮੇਰੇ ਤੇ ਤੇਰੇ ਵਿੱਚ ਕੋਈ ਅੰਤਰ ਨਹੀਂ। ਬਸ ਮੈਨੂੰ ਆਪਣਾ ਬਣਾ, ਆਪਣੇ ਲੋਕ ਵਿੱਚ ਵੀ ਮੈਂ ਤੇਰੇ ਚਰਨਾਂ 'ਚ ਰਿਹਾ, ਮਰਨ ਤੋਂ ਬਾਅਦ ਵੀ, ਭਾਵ ਪਰਲੋਕ ਵਿੱਚ ਵੀ ਮੈਂ ਤੇਰੇ ਚਰਨਾਂ 'ਚ ਰਹਿਣਾ ਚਾਹੁੰਦਾ, ਮੇਰੀ ਤੇਰੀ ਤੋੜ ਨਿਭ ਜਾਏ। ਬਸ ਆਹ ਦਾਤ ਭਾਈ ਮਰਦਾਨਾ ਦੇਖੋ ਮੰਗ ਕੀ ਰਿਹਾ, ਅੰਤਲੇ ਸਮੇਂ ਤੇਰੀ ਮੇਰੀ ਤੋੜ ਨਿਭ ਜਾਏ, ਅੰਤਲ ਜਾਣ ਤੋਂ ਬਾਅਦ ਵੀ ਮੈਂ ਤੇਰੇ ਚਰਨਾਂ 'ਚ ਰਵਾਂ। ਫਿਰ ਤਿੰਨ ਸ਼ਬਦ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਸਮਰਪਿਤ ਕੀਤੇ, ਭਾਈ ਮਰਦਾਨਾ ਜੀ ਦੇ ਪਰਥਾਏ ਉਚਾਰਨ ਕੀਤੇ। ਖੈਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ, ਗੋਦ ਵਿੱਚ ਭਾਈ ਮਰਦਾਨੇ ਨੇ ਆਪਣੀ ਜ਼ਿੰਦਗੀ ਦਾ ਅੰਤਮ ਸਾਹ ਲਿਆ।
ਤੇ ਭਾਈ ਮਰਦਾਨਾ ਦੇਖੋ, ਜਿਹਦਾ ਸਿੱਖੀ ਰਵਾਇਤਾਂ ਮੁਤਾਬਕ ਸੰਸਕਾਰ ਹੁੰਦਾ, ਉਹਨੇ ਇਤਰਾਜ਼ ਹੀ ਨਹੀਂ ਕੀਤਾ, ਮੈਂ ਮੁਸਲਮਾਨ ਮਹਾਰਾਜ ਤੁਸੀਂ ਮੰਦਰਾਂ 'ਚ ਲਈ ਫਿਰਦੇ ਹੋ, ਚਲ ਮੰਦਿਰ 'ਚ ਲੈ ਕੇ ਫਿਰ ਕਹਿੰਦੇ ਹੋ ਆਰਤੀ ਵੀ ਕਰ, ਮੈਨੂੰ ਆਰਤੀ ਵਿੱਚ ਵੀ ਰਬਾਬਾਂ ਵਜਵਾਈ ਜਾ ਰਹੇ ਹੋ, ਕੋਈ ਇਤਰਾਜ਼ ਨਹੀਂ ਕੀਤਾ। ਜੋ ਗੁਰੂ ਨਾਨਕ ਸਾਹਿਬ ਨੇ ਹੁਕਮ ਕੀਤਾ ਉਹਨੇ ਮੰਨ ਲਿਆ। ਸਿੱਖ ਇਹ ਹੁੰਦਾ, ਸਿੱਖੀ ਇਹ ਹੁੰਦੀ ਆ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਆਹ ਸਿੱਖੀ ਦੀ ਪਰਿਭਾਸ਼ਾ, ਜੋ ਗੁਰੂ ਕਹੀ ਜਾਵੇ ਤੇ ਸਿੱਖ ਉਹ ਮੰਨੀ ਜਾਵੇ। ਖੈਰ ਇਸ ਸਰੀਰਕ ਚੋਲੇ ਨੂੰ ਸਮੇਟ ਕੇ ਗੁਰੂ ਚਰਨਾਂ 'ਚ ਸਮਾ ਗਏ। ਮਹਾਰਾਜ ਰਾਏ ਭੋਏ ਤਲਵੰਡੀ ਵਾਪਸ ਆਉਂਦੇ ਆ, ਪਰਿਵਾਰ ਨੂੰ ਪਤਾ ਲੱਗਦਾ, ਮਿਲਣ ਵਾਸਤੇ ਆਏ। ਭਾਈ ਸਜਾਦਾ ਰਜਾਦਾ ਆਏ, ਉਹਨਾਂ ਨੇ ਕਿਹਾ ਬਾਬਾ ਸਾਡਾ ਅੱਬੂ ਕਿੱਥੇ ਹੈ ਜੀ? ਸਾਡਾ ਅੱਬੂ ਨਜ਼ਰ ਨਹੀਂ ਪੈ ਰਿਹਾ। ਮਹਾਰਾਜ ਕਹਿੰਦੇ ਸਜਾਦਿਆ ਤੁਹਾਡਾ ਅੱਬੂ ਖੁਦਾ ਦੇ ਘਰ ਚਲਾ ਗਿਆ, ਨਿਜ ਘਰ ਚਲਾ ਗਿਆ। ਹੈਂ ਨਿਜ ਘਰ? ਹਾਂ। ਕਹਿਣ ਲੱਗੇ ਅੱਬੂ ਅੱਛਾ ਹੁਣ ਨਹੀਂ? ਕਹਿੰਦੇ ਨਹੀਂ ਨਹੀਂ, ਉਹ ਨਿਜ ਘਰ ਚਲਾ ਗਿਆ, ਹੁਣ ਸਰੀਰਕ ਮਿਲਾਪ ਨਹੀਂ, ਹੁਣ ਸ਼ਬਦ ਰਾਹੀਂ ਮਿਲਾਪ ਹੈ। ਪਰ ਤੁਹਾਡੇ ਅੱਬੂ ਨੇ ਨੇਕ ਕੰਮ ਕੀਤਾ, ਰੱਬ ਦੀ ਸਿਫਤ, ਤੁਸੀਂ ਦੱਸੋ ਕੀ ਚਾਹੀਦਾ, ਕੀ ਮੰਗਣਾ? ਉਹ ਕਹਿੰਦੇ ਅੱਬੂ ਨੂੰ ਵੀ ਸਾਰੀ ਜ਼ਿੰਦਗੀ ਮੰਗਣਾ ਨਹੀਂ ਆਇਆ ਤੇ ਸਾਨੂੰ ਤਾਂ ਮੰਗਣਾ ਸਿਖਾਇਆ ਹੀ ਨਹੀਂ, ਕੀ ਮੰਗੀਏ? ਬਸ ਜਿਹੜੀ ਦਾਤ ਸਾਡੇ ਅੱਬੂ ਨੂੰ ਦਿੱਤੀ ਉਹ ਸਾਨੂੰ ਦੇ ਦਿਓ। ਮਹਾਰਾਜ ਕਹਿੰਦੇ ਤੁਹਾਡੇ ਅੱਬੂ ਨੂੰ ਮੈਂ ਕੀਰਤਨ ਦਿੱਤਾ। ਫਿਰ ਯਾਦ ਰੱਖਿਓ ਭਾਈ ਮਰਦਾਨੇ ਦੀ ਅੰਸ਼ ਵੰਸ਼ ਲੰਬਾ ਸਮਾਂ ਗੁਰੂ ਘਰ 'ਚ ਕੀਰਤਨ ਕਰਦੀ ਰਹੀ, ਇਹਨਾਂ ਦੀ ਝੋਲੀ ਵੀ ਕੀਰਤਨ ਪਾਇਆ। ਸੋ ਇਹ ਆ Bhai Mardana Ji ਦਾ ਜੀਵਨ, ਜਿਹਨੂੰ ਪ੍ਰਿੰਸੀਪਲ ਗੰਗਾ ਸਿੰਘ ਕਹਿੰਦੇ ਘੱਲ ਕੇ ਫਰੰਦੇ ਢੇਗਰ ਵਾਪਸੀ ਮੰਗਾਇਆ, ਪਹਿਲੇ ਆਪ ਹੀ ਸਿਖਾਇਆ, ਉਹਨੂੰ ਆਉਂਦਾ ਨਾ ਵਜਾਣਾ ਸੀ। ਮਹਾਰਾਜ ਕਹਿੰਦੇ ਚਾਰ ਕੁੰਡ ਤਾਰ ਵੱਜੀ ਜੰਗਲੀ ਪਹਾੜੀ ਥੱਲੀ, ਸੁਣੀ ਹੋਇਆ ਪਾਰ ਰਿਹਾ ਆਵਣ ਨਾ ਜਹਾਣਾ ਜੀ। ਸੱਜਣ ਜੇ ਠੱਗ ਜੱਗ ਲੋਧੀ ਜਿਹੇ ਕਾਬਰਾਂ, ਬਾਬਰ ਜੇ ਜਾਬਰਾਂ ਨੇ ਸੁਣਿਆ ਤਰਾਨਾ ਸੀ। ਬਾਬੇ ਦਾ ਰਬਾਬੀ ਰੱਬ ਆਬੀ ਭਿੰਨੀ ਤਾਰ, ਜਿਹਦੀ ਨਾਮ ਮਰਦਾਨਾ ਜੱਗ ਤਾਰ ਨੇ ਬਹਾਨਾ ਸੀ। ਉਹ ਤਾਂ ਸੰਸਾਰ ਨੂੰ ਤਾਰਨ ਦਾ ਬਹਾਨਾ ਸੀ ਭਾਈ ਮਰਦਾਨਾ। ਜਿੱਥੇ ਜਿੱਥੇ ਰਬਾਬ ਵੱਜੀ ਗੁਰੂ ਨਾਨਕ ਨਾਲ ਜੁੜਦੇ ਗਏ, ਰੱਬ ਨਾਲ ਜੁੜਦੇ ਗਏ। ਸਤਿਗੁਰੂ ਰਹਿਮਤ ਕਰਨ ਅੱਜ ਭਾਈ ਮਰਦਾਨਾ ਜੀ ਵਰਗਾ ਅਟੁੱਟ ਵਿਸ਼ਵਾਸ ਸਾਡੇ ਜੀਵਨ ਚ ਆਵੇ ਤੇ ਅਸੀਂ ਵੀ ਭਾਈ ਮਰਦਾਨੇ ਵਰਗੇ ਆਗਿਆਕਾਰੀ ਸੇਵਕ ਬਣੀਏ, ਜਿਸ ਕਰਕੇ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣ ਸਕੇ। ਸਰਬੱਤ ਸੰਗਤਾਂ ਨੂੰ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਆਓ ਆਨੰਦ ਸਾਹਿਬ ਦੀ ਬਾਣੀ ਅਰਦਾਸ ਬੇਨਤੀ, ਕੋਈ ਰਸਨਾ ਵਾਂਝੀ ਨਾ ਰਹੇ, ਗੱਜ ਵੱਜ ਕੇ ਰਸਨਾ ਪਵਿੱਤਰ ਕਰੋ। ਆਨੰਦ ਸਾਹਿਬ ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈ।
ਰਾਗ ਰਤਨ ਪਰਵਾਰ ਪਰੀ।